ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਇਸ ਸਾਲ ਜਿਹੜੀ ਮੱਕੀ ਦੀ ਬਿਜਾਈ ਚੱਲ ਪਈ ਆਲੂਆਂ ਤੋਂ ਬਾਅਦ, ਜਿਹਦੇ ਵਿੱਚ ਕਾਫੀ ਬੀਜਾਂ ਦਾ ਨਵੇਂ ਵੀ ਆਏ ਨੇ ਜਿਨ੍ਹਾਂ ਵਿੱਚੋਂ, ਤੇ ਦੇਖਦੇ ਹਾਂ ਉਹਨਾਂ ਦੇ ਵੀ ਝਾੜ ਝੂੜ ਕੀ ਰਹਿੰਦੇ ਆ। ਇਹਨਾਂ ਚੋਂ ਨਵਾਂ ਆਪਣੇ ਕੋਲ ਇਸ ਸਾਲ ਆਪਾਂ ਲਾ ਕੇ ਦੇਖਣਾ ਹੈ ਸੀਰੀ 1199, ਤੇ ਕੁਝ ਹੋਰ ਬੀਜ ਵੀ ਆ ਰਹੇ ਨੇ, ਤੇ ਨਾਲ ਇਹਦੇ ਆਪਾਂ ਲਾ ਰਹੇ ਹਾਂ ਇੱਕ 9208 ਤੇ 1368 ਜੀ ਧਨਵੀਰ ਦੀ। ਇਹ ਤਾਂ ਆਪਾਂ ਪਿਛਲੇ ਸਾਲਾਂ 'ਚ ਲਾ ਰਹੇ ਹਾਂ, ਕਈਆਂ ਨਾਲ ਟਰਾਇਲ ਲੱਗੇ ਨੇ 1368 ਦੇ, ਤੇ ਉਹਦੇ ਨਾਲ ਆਪਾਂ ਹੁਣ ਦੇਖਦੇ ਹਾਂ ਇਸ ਸਾਲ ਵੀ ਜਿਹੜਾ ਸੀਰੀ ਸੀਡਸ ਦਾ ਆਇਆ 1199, ਇਹ ਵੀ ਕਿਵੇਂ ਰਹਿੰਦਾ। ਇਹ 4 ਕਿਲੋ ਦੀ ਪੈਕਿੰਗ ਹੈ ਜੀ ਸੀਡ ਦੀ, ਤੇ ਤਕਰੀਬਨ ਡਿਊਰੇਸ਼ਨ ਇਹਦੀ 110 ਤੋਂ 115 ਦਿਨ ਕਹਿ ਰਹੇ ਨੇ ਸੀਡ ਟੂ ਸੀਡ ਪੱਕਣ ਲਈ। ਤੇ ਜਿਹੜਾ ਇਹ ਟਰੀਟਿੰਗ ਕਰਿਆ ਹੋਇਆ ਥਾਇਮੋਕਸਨ ਨਾਲ FS ਨਾਲ, ਤੇ ਇਹਦੀ ਟਰੀਟਿੰਗ ਹੋਈ ਹੋਈ ਹੈ। 4 ਕਿਲੋ ਦਾ ਬੀਜ ਦਾ ਤੇ ਪੈਕੇਟ ਹੈ। ਇਸ ਤੋਂ ਬਿਨਾਂ ਇਹਦਾ ਝਾੜ ਹੈ ਜਿਹੜਾ ਉਹ ਐਵਰੇਜ ਮਤਲਬ ਕਿ ਸੁੱਕੀ ਦਾ 40 ਤੋਂ 45 ਕੁਆਂਟਲ ਦੱਸਿਆ ਜਾਂਦਾ, 40 ਕੁਆਂਟਲ ਤੱਕ ਇਹ ਐਵਰੇਜ ਦੱਸਿਆ ਜਾਂਦਾ 40 ਕੁਆਂਟਲ ਤੱਕ। ਬਾਕੀ ਤਾਂ ਕਿਵੇਂ ਰਹੂਗੀ ਉਹ ਆਪਾਂ ਖੇਤਾਂ 'ਚ ਬਿਜਾਈ ਕਰਨੀ ਹੈ, ਤੁਹਾਨੂੰ ਸਾਰਾ ਕੱਲੀ ਕੱਲੀ ਸਟੇਜਾਂ ਤੇ ਕਿਹੜੇ ਬੀਜਾਂ 'ਚ ਕਿਹੜੀਆਂ ਪ੍ਰੋਬਲਮਾਂ ਆ ਰਹੀਆਂ ਨੇ ਤੁਹਾਨੂੰ ਦਿਖਾਉਂਦੇ ਰਹਾਂਗੇ, ਕਿਉਂਕਿ ਇਸ ਸਾਲ ਕਈ ਬੀਜਾਂ ਦੀ ਬਹੁਤ ਬਲੈਕਿੰਗ ਦਾ ਕੰਮ ਚੱਲ ਰਿਹਾ, ਇਸ ਲਈ ਆਪਾਂ ਨਵੇਂ ਬੀਜ ਲਾ ਕੇ ਟਰਾਇਲ ਲਾਵਾਂਗੇ ਤੁਹਾਡੇ ਲਈ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਰਹੂਗਾ ਵੀ ਕਿਹੜੇ ਬੀਜ ਗਾਹਾਂ ਵਾਲੇ ਸਾਲਾਂ 'ਚ ਹੋਰ ਵੀ ਵਧੀਆ ਨੇ। ਜਿਵੇਂ ਆਪਾਂ ਪਿਛਲੇ ਸਾਲਾਂ ਦੇ ਵਿੱਚ ਇੱਕ 1368 ਵੀ ਕੱਢਿਆ ਬੀਜ ਦੀ, ਇਹਦੇ ਟਰਾਇਲ ਲਾਏ ਸੀਗੇ, ਬਹੁਤ ਵਧੀਆ ਰਿਹਾ ਰਿਜ਼ਲਟ। ਤੇ 9208 ਹੈ, ਤੇ ਇਹਦੀ ਆਮ ਕਰਕੇ ਬੰਦੇ ਕਹਿ ਦਿੰਦੇ ਨੇ ਥੋੜ੍ਹੀ ਥੈਲੀ ਆਮ ਸੀਡਾਂ ਨਾਲੋਂ ਮਹਿੰਗੀ ਹੈ। ਕਿ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ, ਇਹਦੇ ਵਿੱਚ 4.5 ਕਿੱਲੋ ਬੀਜ ਹੁੰਦਾ ਅਤੇ ਬਾਕੀ ਆਮ 4 ਕਿੱਲੋ ਦੀ ਪੈਕਿੰਗ ਹੁੰਦੀ ਹੈ। ਅਤੇ ਬੀਜ ਉਹ ਥੋੜ੍ਹਾ ਜਿਹਾ ਅੱਧੇ ਕਿੱਲੋ ਦਾ ਜਿਹੜਾ ਹੈਗਾ, ਜੇ ਆਪਾਂ ਫਰਕ ਰੱਖੀਏ 300-400 ਦਾ ਤਾਂ 300 ਦਾ ਫਰਕ ਰਹਿਣਾ ਹੀ ਰਹਿਣਾ। ਅਤੇ ਇਹ ਦੋ ਚੀਜ਼ਾਂ ਨਾਲ, ਇੱਕ ਥਿਰਮ ਪਲੱਸ ਮੀਡਾ ਗਾਚੋ ਨਾਲ ਟਰੀਟਡ ਹੈ, ਇਹਨੂੰ ਗਾਚੋ ਕਹਿੰਦੇ ਆ, ਅਤੇ ਇਹਦੀ ਟਰੀਟਿੰਗ ਹੋਈ ਹੋਈ ਹੈ ਫੁੱਲ। ਅਤੇ ਇਹ ਇਕੱਲਾ ਥਿਰਮ ਨਾਲ ਟਰੀਟਡ ਹੈ, ਅਤੇ ਨਾ ਸੋਰੀ ਥਿਰਮ ਨਾਲ ਨਹੀਂ, ਥਾਇਓ ਨਾਲ ਟਰੀਟਡ ਹੈ। ਇਹ ਸਿਰਫ ਇਨਸੈਕਟੀਸਾਈਡ ਨਾਲ ਟਰੀਟਡ ਹੈ। ਇਹਦੇ ਵਿੱਚ ਇੱਕ ਫੰਗੀਸਾਈਡ ਥਿਰਮ 75% ਅਤੇ ਨਾਲ ਮੀਡਾ ਇੱਕ ਇਨਸੈਕਟੀਸਾਈਡ ਨਾਲ ਟਰੀਟਡ ਹੈ। ਅਤੇ ਜਿਹੜਾ ਧਨਵੀਰ 1368 ਹੈ, ਤੇ ਇਸ ਵਾਰ ਇਹਦੀ ਟਰੀਟਮੈਂਟ ਨੂਜ਼ੀ ਆਪਟੀਮਾ ਸੋਲਿਊਸ਼ਨ ਇਹਦੀ ਜਿਹੜੀ ਟਰੀਟਿੰਗ ਹੈ ਇਸ ਵਾਰ ਇੱਕ ਕਾਰਬੋਕਸਿਨ ਪਲੱਸ ਥਿਰਮ ਪਲੱਸ ਥਾਈਮੋਕਸਿਨ, ਇਹਦੇ ਵਿੱਚ ਦੋ ਫੰਗੀਸਾਈਡ ਪਾਏ ਗਏ ਨੇ ਅਤੇ ਇੱਕ ਇਨਸੈਕਟੀਸਾਈਡ ਪਾਇਆ ਗਿਆ। ਅਤੇ ਕਾਰਬੋਕਸਿਨ ਜਿਹੜਾ ਫੰਗੀਸਾਈਡ ਹੈ, ਵੈਸੇ ਉਹ ਵੀਟਾਵੈਕਸ ਪਾਵਰ ਆਉਂਦੀ ਹੈ, ਉਹਦੇ ਵਿੱਚ ਵੀਟਾਵੈਕਸ 'ਚ ਆਉਂਦਾ ਧਾਨੁਕਾ ਦਾ, ਕਾਫੀ ਵਧੀਆ ਫੰਗੀਸਾਈਡ ਹੈ ਸੀਡ ਟਰੀਟਿੰਗ ਲਈ, ਅਤੇ ਉਹਦੇ ਨਾਲ ਟਰੀਟ ਕੀਤਾ। ਅਤੇ ਇਹਦਾ ਕੀ ਰਿਜ਼ਲਟ ਆ ਰਿਹਾ ਇਸ ਵਾਰ ਕਰੇ ਦਾ, ਇਹ ਵੀ ਤੁਹਾਨੂੰ ਦੱਸਾਂਗੇ। ਜਿਹੜੀ ਆਪਣੀ 1368 ਹੈ, ਇਹ 105 ਤੋਂ 110 ਦਿਨ, ਅਤੇ 9208 115 ਤੋਂ 120 ਦਿਨ, ਅਤੇ ਸੀਰੀਆ ਇਹ ਵੀ 110 ਤੋਂ 115 ਦਿਨ। ਬਾਕੀ ਸੇਮ ਜਿਹੜੇ ਇਹਦੀਆਂ ਪੱਕਣ ਦੀਆਂ ਸੀਡ ਟੂ ਸੀਡ ਵੈਰਾਈਟੀਆਂ ਨੇ। ਅਤੇ ਗਾਹਾਂ ਇਹਨਾਂ ਦੀ ਬਿਜਾਈ ਵੀ ਸ਼ੁਰੂ ਕਰਾਂਗੇ, ਅਤੇ ਬਿਜਾਈ ਸ਼ੁਰੂ ਕਰਕੇ ਇਕੱਠੀ ਕਿੰਨੇ ਦਿਨਾਂ 'ਚ ਪੱਕਦੀਆਂ ਨੇ, ਕੀ ਕੀ ਪ੍ਰੋਬਲਮ ਆਉਂਦੀਆਂ ਨੇ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya.